ਨਹੀਂ ਜੀ, ਪਹਿਲਾਂ ਨਹੀਂ ਤਾਂ ਸਾਰਾ ਪੈਪ ਬਲੋਕ ਹੋ ਗਏ ਇੱਥੇ ਤੇ ਆ ਪੈਪ ਜੋੜਦੇ ਸਾਰੇ।
ਸਾਰਾ ਸਾਰਾ पानी इधर को जाया करो।
ਅੱਛਾ।
सारे कंध में जब बारिश पड़ो तो पूरी कंध लग पानी पानी।
ਤੇ ਪੂਰਾ ਗੰਦ ਦੇਖੋ ਜੀ, ਪੈਸੇ ਦੇ ਰਹੇ ਕੂੜੇ ਵਾਲਿਆਂ ਨੂੰ, ਗੰਦ ਸਾਰਾ ਇੱਥੇ ਗੇਰ ਰਹੀਆਂ ਤੀਵੀਆਂ।
मच्छर मक्खी सारा कुछ इतना परेशान हो गया जिसका कोई हद नहीं।
ਤੁਸੀਂ ਰੋਕਦੇ ਨਹੀਂ?
रो, रो किसे रोको रात को
ਕਮੇਟੀ ਵਾਲੇ ਤਾਂ ਆਪ ਗੇਰ ਕੇ ਗਏ ਆ ਜੀ। ਹਾਂ, ਹਮੇ ਰੋਕਿਆ ਜਾ, ਕਮੇਟੀ ਵਾਲੇ ਮ, ਪਾ ਕੇ ਗਏ ਆ ਪੈਪ ਇੱਥੇ ਸਾਰੇ। ਕਮੇਟੀ ਵਾਲਿਆਂ ਨੇ ਤਾਂ ਆਪ ਪਾਈ ਹੈ ਪੈਪ। ਉਹ ਮਾੜਾ ਜੀ, ਆਹ ਬੁਰਾ ਹਾਲ ਹੋਇਆ ਪਿਆ। ਸਮਾਂ ਰੋਕਿਆ ਵੀ ਹੈ, ਇਹ ਰੁਕੇ ਹੀ ਨਹੀਂ ਹੈਗੇ। ਇੱਥੇ ਦੇ ਪੈਪ ਸੀਵਰੇਜ ਕੇ ਪੂਰੇ ਸੀਵਰੇਜ ਬਲੋਕ ਹੋ ਗਈ, ਇੱਧਰ ਤੇ ਪਾਣੀ ਇੱਧਰ ਨੂੰ ਕਰ ਦਿਆ ਸਾਰਾ। ਤੇ ਪੈਪ ਸੀਵਰੇਜ ਦੇ ਪੂਰੇ ਸੀਵਰੇਜ ਬਲੋਕ ਹੋ ਗਈ, ਇੱਧਰ ਤੇ ਪਾਣੀ ਇੱਧਰ ਨੂੰ ਕਰ ਦਿਆ ਸਾਰਾ।
ਹੋਰ ਬਣਾਇਆ ਜਾਏ। ਐਮ.ਸੀ ਡਾਂਗੀ ਹਾਏ ਹਾਏ, ਨਗਰ ਕੌਂਸਲ ਹਾਏ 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 ਹਾਏ, ਨਗਰ ਕੌਂਸਲ ਹਾਏ ਹਾਏ, ਨਗਰ ਕੌਂਸਲ ਹਾਏ ਹਾਏ।
ਉੱਚੀ।
ਤੁਸੀਂ ਦੇਖ ਰਹੇ ਹੋ IBN Punjab web news channel. ਅਸੀਂ ਇਸ ਵਕਤ ਬਨੂੜ ਦੇ ਵਾਰਡ ਨੰਬਰ ਦਸ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਇਲਾਕਾ ਵਾਸੀ ਜਿਹੜੇ ਹੈ ਇਕੱਠੇ ਹੋਏ ਹੋਏ ਨੇ। ਬਾਰਿਸ਼ ਦਾ ਮੌਸਮ ਵੀ ਹੈ। ਤੁਹਾਨੂੰ ਦੱਸ ਦਈਏ, ਪਿੱਛੇ ਇੱਕ ਚੋਈ ਤੁਸੀਂ ਦੇਖ ਸਕਦੇ ਹੋ। ਇਹ ਚੋਈ ਦਾ ਜਿਹੜਾ ਹਾਲ ਹੈ, ਤੁਹਾਨੂੰ ਦੱਸ ਦਈਏ ਅ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੋ ਗਈ, ਤਿੰਨ ਸਾਲ ਹੋ ਗਏ ਸਰਕਾਰ ਨੂੰ ਆਏ ਹੋਏ। ਹਾਲਾਂਕਿ ਸਰਕਾਰ ਦੇ ਵਿੱਚ ਜਿਹੜਾ ਹੈ ਮੌਜੂਦਾ ਜਿਹੜੇ ਐਮਸੀ ਹੈ ਇੱਥੇ, ਉਹਨਾਂ ਵੱਲੋਂ ਇਸ ਦੀ ਕੋਈ ਵੀ ਦੇਖ ਰੇਖ ਨਹੀਂ ਕੀਤੀ ਗਈ, ਨਾ ਹੀ ਇਸ ਦੀ ਕੋਈ ਸਫਾਈ ਕੀਤੀ ਗਈ ਹੈ। ਤੇ ਤੁਸੀਂ ਦੇਖ ਸਕਦੇ ਹੋ, ਜਿਹੜੇ ਮੌਜੂਦਾ ਐਮਸੀ ਹੈ, ਉਹ ਮੌਜੂਦਾ ਐਮਸੀ ਦੀ ਜਿਹੜੀ ਅ, ਜਿਹੜੀ ਮਿਲੀ ਭੁਗਤ ਨਾਲ ਜਿਹੜਾ ਇਸ ਚੋਈ ਦੇ ਵਿੱਚ ਇੱਕ ਕਬਜ਼ਾ ਵੀ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਜਿਹੜੇ ਇਲਾਕਾ ਵਾਸੀ ਹੈ ਇਲਜ਼ਾਮ ਲਗਾ ਰਹੇ ਹਨ ਵੀ ਮੌਜੂਦਾ ਐਮਸੀ ਦੀ ਜਿਹੜੀ ਹੈ ਦੇਖ ਰੇਖ 'ਚ ਉਹਨਾਂ ਦੀ ਮਿਲੀ ਭੁਗਤ ਨਾਲ ਜਿਹੜਾ ਹੈਗਾ ਇੱਥੇ ਕਬਜ਼ਾ ਕੀਤਾ ਗਿਆ ਹੈ। ਅ, ਹਾਲਾਂਕਿ ਜਿਹੜੇ ਐਮਸੀ ਹੈ ਮੌਜੂਦਾ ਡਾਂਗੀ ਐਮਸੀ, ਉਹਨਾਂ ਦੇ ਵਾਈਫ ਐਮਸੀ ਹੈ, ਉਹ ਮੌਜੂਦਾ ਕਾਂਗਰਸ ਦੇ ਜਿਹੜੇ ਇੱਥੇ ਐਮਸੀ ਨੇ, ਉਹਨਾਂ ਵੱਲੋਂ ਇਸ ਅ, ਜਿਹੜੀ ਕਲੋਨੀ ਦੇ ਇਸ ਵਾਰਡ ਦੇ ਜਿਹੜੇ ਹੈ ਕੋਈ ਵੀ ਕੰਮ ਨਹੀਂ ਕਰਾਏ ਗਏ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਚੋਈ ਦਾ ਹਾਲ ਕੀ ਹੈ। ਇਲਾਕਾ ਵਾਸੀ ਇੱਥੇ ਪਰੇਸ਼ਾਨ ਹੁੰਦੇ ਨੇ ਤੇ ਧਰਨਾ ਪ੍ਰਦਰਸ਼ਨ ਜਿਹੜੇ ਕਰਦੇ ਨਜ਼ਰ ਆ ਰਹੇ ਨੇ, ਜਿਸ ਕਰਕੇ ਉਹਨਾਂ ਨੂੰ ਕਈ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਸੀਂ ਦੇਖ ਸਕਦੇ ਹੋ ਹਾਲ ਕੀ ਹੈ ਇਸ ਚੋਈ ਦਾ। ਗੰਦਗੀ ਦਾ ਢੇਰ ਬਣਿਆ ਹੋਇਆ, ਬਿਮਾਰੀਆਂ ਇੱਥੇ ਫੈਲਦੀਆਂ ਨੇ, ਲੋਕ ਪਰੇਸ਼ਾਨ ਹੁੰਦੇ ਨੇ। ਸਾਉਣ ਦਾ ਮੌਸਮ ਹੈ, ਸੱਪ ਕੀੜੇ ਲੋਕਾਂ ਦੇ ਘਰ ਵੜ ਜਾਂਦੇ ਨੇ ਇੱਥੋਂ ਨਿਕਲ ਕੇ। ਤੇ ਇਸ ਜਿਹੜਾ ਹੈ ਅ, ਮੌਜੂਦਾ ਐਮਸੀ ਜਿਹੜਾ ਹੈਗਾ ਇਸ 'ਚ ਕੋਈ ਵੀ ਜਿਹੜਾ ਹੈਗਾ ਇਸ ਨੂੰ ਨਹੀਂ ਦੇਖ ਰਿਹਾ। ਤੇ ਇਸ ਸੰਬੰਧੀ ਅਸੀਂ ਅ, ਮੌਜੂਦਾ ਐਮਸੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਅਸੀਂ ਜਿਹੜੇ ਇੱਥੇ ਇਲਾਕਾ ਵਾਸੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨੂੰ ਕੀ ਕੀ ਜਿਹੜੀ ਹੈ ਅ, ਸਮੱਸਿਆ ਇਸ 'ਚ ਆ ਰਹੀ ਹੈ। ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵਿੰਦਰ ਕੌਰ ਹੈ ਜੀ।
ਅ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਬੰਦਾ ਬਹਾਦਰ ਕਲੋਨੀ ਵਾਰਡ ਨੰਬਰ ਦਸ ਦੀ ਜੀ।
ਜਿਹੜੀ ਇਹ ਸਮੱਸਿਆ ਆ ਰਹੀ ਹੈ, ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਸਾਨੂੰ ਇਹ ਆ ਰਹੀ ਹੈ, ਚੋਈ ਦੀ ਸਾਫ਼ ਸਫਾਈ ਨਹੀਂ ਹੁੰਦੀ, ਸਾਨੂੰ ਪ੍ਰੋਬਲਮ ਆਉਂਦੀ ਆ, ਪਾਣੀ ਆ ਜਾਂਦਾ, ਲੋਕਾਂ ਦੇ ਘਰਾਂ 'ਚ ਵੜਦਾ ਹੈ। ਅਤੇ ਸਾਡੀ ਮੰਗ ਇਹੀ ਹੈ ਵੀ ਚੋਈ ਦੀ ਸਾਫ਼ ਸਫਾਈ ਹੋਏ, ਪਾਈਪ ਪਏ ਅਤੇ ਜਿਹੜੇ ਨਜਾਇਜ਼ ਕਬਜ਼ੇ ਹੋਏ ਵੇ ਹੈ ਉਹ ਛੁਡਾਏ ਜਾਏ।
ਹੂੰ ਐਮਸੀ ਕੌਣ ਹੈ ਤੁਹਾਡੇ ਵਾਰਡ?
ਐਮ ਸੀ ਇੱਥੇ ਹਰਵਿੰਦਰ ਕੌਰ ਡਾਂਗੀ।
ਇਹ ਕਿੰਨੇ ਟਾਈਮ ਸੈਮ ਤੋਂ ਤੁਹਾਨੂੰ ਜਿਹੜੀ ਸਮੱਸਿਆ ਆ ਰਹੀ ਹੈ ਤੇ ਜਿਹੜਾ ਤੁਸੀਂ ਕਬਜ਼ੇ ਦੇ ਐਲੀਗੇਸ਼ਨ ਲਗਾ ਰਹੇ ਹੋ?
ਸਾਨੂੰ ਸਮੱਸਿਆ ਤੋਂ ਆ ਰਹੀ ਹੈ ਇਹ ਦਸ ਬਾਰਾਂ ਸਾਲਾਂ ਤੋਂ, ਅਤੇ ਹੁਣ ਜਦ ਇਹ ਜਿਹੜੇ ਕਬਜ਼ੇ ਹੋਣ ਲੱਗੇ ਆ ਨਾ, ਇਹ ਹੁਣ ਇਨਕੇ ਟਾਈਮ ਹੋਣ ਲੱਗੇ।
ਠੀਕ ਹੈ। ਠੀਕ ਹੈ। ਇਹ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਇਸ ਤੁਸੀਂ?
ਅਸੀਂ ਜ਼ਿੰਮੇਵਾਰ ਇਹਨਾਂ ਨੂੰ ਸਮਝਦੇ ਹਾਂ, ਪੈਸੇ ਲੈ ਕੇ ਕਬਜ਼ੇ ਕਰਾਉਂਦੇ ਆ।
ਠੀਕ ਹੈ ਜੀ। ਤੁਸੀਂ ਇਸ ਸੰਬੰਧੀ ਕੋਈ ਸ਼ਿਕਾਇਤ ਵੀ ਕੀਤੀ ਹੈ ਜਾਂ ਮੌਜੂਦਾ ਐਮਸੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ, ਬਹੁਤ ਵਾਰੀ ਐਮ ਮੌਜੂਦਾ ਐਮ ਸੀ ਨੂੰ ਫੋਨ ਕੀਤਾ ਸੀ, ਜਦੋਂ ਉੱਥੇ ਨਿਊਆਂ ਭਰ ਰਹੇ ਸੀਗੇ, ਉੱਥੇ ਘਰ ਜਾਂਦੇ ਆ, ਉਹ ਮਿਸਬਿਹੇਵ ਕਰਦੀ ਹੈ, ਉਹ ਗੇਟ ਨਹੀਂ ਖੋਲ੍ਹਦੀ।
ਹੂੰ ਹੂੰ ਹੂੰ
ਪਹਿਲਾਂ ਤਾਂ ਸਾਈਨ ਨਹੀਂ ਕਿਸੇ ਕੋਲ ਕਰਦੀ, ਜੇ ਖੋਲ੍ਹਦੀ ਹੈ ਫਿਰ ਉਹ ਮਿਸਬਿਹੇਵ ਕਰਦੀ ਹੈ।
ਹੂੰ ਹੂੰ ਤੇ ਜਿਹੜਾ ਮੌਜੂਦਾ ਜਿਹੜਾ ਕਬਜ਼ਾ ਕੀਤਾ ਜਾ ਰਿਹਾ, ਉਹ ਕਿਸ ਵੱਲੋਂ ਕੀਤਾ ਜਾ ਰਿਹਾ?
नीना मित्तल भी आई थी, उसे सब हमने यही कहा था।
ਇਹ ਕਾਂਗਰਸ ਵਾਲੇ ਜਿਹੜੇ ਐਮ ਸੀ ਇਹਨਾਂ ਹਾਂ, ਇਹ ਆਪ ਕਰਾਉਂਦੇ ਆ ਸਾਨੂੰ।
ਅੱਛਾ, ਕਾਂਗਰਸ ਦੇ ਐਮਸੀ ਜਿਹੜੇ ਉਹ ਕਰਾ ਰਹੇ।
ਇੱਥੇ ਮੈਂ ਉੱਦਣ ਫਿਰ ਕੇ ਗਈ, ਇੱਥੇ ਆਮ ਲੇਡੀਜ਼ ਕਹਿ ਰਹੀਆਂ ਸੀ, ਕਹਿੰਦੀ ਇਹ ਤੋਂ ਪੈਸੇ ਲੈ ਕੇ ਕਰਾਉਂਦੇ ਆ ਕਹਿੰਦੇ।
ਓਕੇ, ਠੀਕ।
ਹਾਂਜੀ, ਅਸੀਂ ਮੰਗ ਇਹ ਕਰਦੇ ਹਾਂ ਪ੍ਰਸ਼ਾਸਨ ਤੋਂ ਜੀ, ਚੋਈ ਦੀ ਸਾਫ਼ ਸਫਾਈ ਹੋਏ, ਪਾਈਪ ਪੈ ਜੇ ਇਹਦੇ ਵਿੱਚ, ਇਹ ਬਿਲਕੁਲ ਸਾਫ਼ ਹੋ ਜੇ, ਜਿਹੜੇ ਨਜਾਇਜ਼ ਕਬਜ਼ੇ ਆ ਉਹ ਹਟਾਏ ਜਾਏ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਡੀ ਮੰਗ ਇਹ ਹੈ, ਇਹ ਅਸੀਂ ਆਪ ਆਪਣੇ ਦਿਲੋਂ ਮੰਗਦੇ ਹਾਂ। ਜੇ ਨਹੀਂ ਸਾਡੀ ਡਿਮਾਂਡ ਪੂਰੀ ਹੁੰਦੀ, ਫਿਰ ਅਸੀਂ ਅੱਗੇ ਸੰਘਰਸ਼ ਪੂਰਾ ਦੁਬਾਰਾ ਵਿੱਢਾਂਗੇ।
ਠੀਕ। ਅ, ਤੁਹਾਡਾ ਕੀ ਨਾਮ ਹੈ ਜੀ?
ਕੀ ਸਮੱਸਿਆ ਆ ਰਹੀ ਹੈ, ਤੁਸੀਂ ਇਕੱਠੇ ਹੋਏ ਹੋ ਅੱਜ?
चोही का ही है वीर जी, इसमें जो समस्या इसमें पाइप नहीं डलते, पानी कंधों पे लग लग के जा रहा है सारा।
ਕੀ ਕਾਰਨ ਹੈ ਇਹਦੇ 'ਚ? ਹੋਰ ਕੀ ਦਿੱਕਤਾਂ ਆਉਣੀ ਹੈ ਤੁਹਾਨੂੰ?
बस इसमें बच्चे बुच्चे का डर लगा रहता है चौबीस घंटे कि छोटे छोटे बच्चे ना डिग जा।
ਹੂੰ
चौबीस साइकिल सुकिल चलाते रहते हैं बच्चे, ये कभी गली नहीं साफ करते।
ਹੂੰ ਹੂੰ ਇਸ ਸੰਬੰਧੀ ਐਮਸੀ ਨੂੰ ਤੁਸੀਂ ਮਿਲੇ ਹੋ, ਗੱਲਬਾਤ ਕੀਤੀ ਹੈ ਕਿ?
हाँ जी हाँ जी, हर बार जब भी वोट लेने आते हैं तभी चोही का ही मुद्दा उठाते हैं हम कि चोही बंद करवा दो। वोट लेके किनारे बैठ जाते हैं, कोई चोही पे आता है नहीं फिर।
ਠੀਕ ਹੈ, ਫਿਰ ਐਮਸੀ ਬਾਰੇ ਕੀ ਕਹਿਣਾ ਚਾਹੋਗੇ, ਕੀ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ ਤੁਸੀਂ?
बस यही है कि हमारी चोही वो कर दो।
ਮੈਮ, ਕੀ ਨਾਮ ਹੈ ਤੁਹਾਡਾ?
ਹਰਜਿੰਦਰ ਕੌਰ।
ਕੀ ਸਮੱਸਿਆ ਆ ਰਹੀ ਹੈ ਚੋਈ ਦੀ ਅੱਜ?
ਸਮੱਸਿਆ ਇਹੀ ਆਉਂਦੀ ਹੈ ਵੀ ਚੋਈ ਜਦ ਭਰ ਜਾਂਦੀ ਹੈ, ਮੀਂਹ ਆਉਂਦਾ ਹੈ ਤਾਂ ਕੰਧਾਂ ਨੂੰ ਸਾਡੀਆਂ ਨੂੰ ਪਾਣੀ ਲੱਗਦਾ, ਫਿਰ ਇੱਥੇ ਤੀਵੀਆਂ ਗੰਦ ਗੇਰਦੀਆਂ, ਚੋਈ ਕੀ ਸਫਾਈ ਨਹੀਂ ਹੁੰਦੀ ਹੈਗੀ।
ਹੂੰ
ਫਿਰ ਸੀਵਰੇਜ ਕੇ ਪੈਪ ਚੋਈ ਕੇ ਵਿੱਚ ਗੇਰੇ ਵੇ ਆ ਜੀ।
ਹੂੰ
ਇਹ ਪੈਪ ਜਦ ਵੀ ਮੀਂਹ ਆਉਂਦਾ ਸਮੈਲ ਆਉਂਦੀ ਹੈ ਬਹੁਤ ਗੰਦੀ।
ਹੂੰ ਹੂੰ
ਸੀਵਰੇਜ ਕੇ ਪੈਪ ਵਿੱਚ ਜਦ ਆਪਾਂ ਨੇ ਕਮੇਟੀ ਵਾਲਿਆਂ ਨੂੰ ਕਿਹਾ, ਚੋਰੀ ਤੇ ਫਿਰ ਵਿੱਚ ਪਾ ਗਏ ਕਮੇਟੀ ਵਾਲੇ, ਰੋਕਿਆ ਵੀ ਹੈ ਉਹਨਾਂ ਨੂੰ, ਫਿਰ ਵਿੱਚ ਪਾ ਗਏ ਪੈਪ।
ਹੂੰ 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 ਨਹੀਂ, ਐਮਸੀ ਨੂੰ ਸ਼ਿਕਾਇਤ ਦਿੱਤੀ ਨਹੀਂ ਇਸ ਸੰਬੰਧੀ ਤੁਸੀਂ?
ਸਰ ਕਰਦੇ ਆ, ਕੋਈ ਨਹੀਂ ਸੁਣਦਾ ਹੈਗਾ, ਕੋਈ ਸੁਣਵਾਈ ਨਹੀਂ ਹੁੰਦੀ ਹੈਗੀ।
ਠੀਕ ਹੈ, ਠੀਕ ਹੈ।
ਕਰਦੇ ਆ ਸ਼ਿਕਾਇਤ, ਫਿਰ ਕੋਈ ਨਹੀਂ ਸੁਣਦਾ। ਪੈਪ ਪਿੱਛੇ ਵੀ ਬੋਲੇ ਤੇ ਆਪਾਂ ਫਿਰ ਵੀ।
ਹੂੰ ਨਹੀਂ, ਐਮਸੀ ਵੋਟਾਂ ਮੰਗਣ ਤਾਂ ਆਇਆ ਸੀ, ਹੁਣ ਉਹਨੂੰ ਨਜ਼ਰ ਨਹੀਂ ਆਉਂਦਾ ਵੀ ਕੀ ਹਾਲ ਹੋ ਰਿਹਾ ਉਰੇ?
ਸਰ ਆਉਂਦਾ ਹੀ ਨਹੀਂ ਸਰ, ਗਲੀਆਂ ਉਹ ਗੰਦ ਪਿਆ, ਸਾਫ਼ ਨਹੀਂ ਕਰਦੇ। ਦੋ ਸਾਲ ਕੇ ਵਿੱਚ ਇੱਕ ਵਾਰ ਸਾਫ਼ ਕਰਕੇ ਗਏ, ਮੁੜ ਕੇ ਸਫਾਈ ਨਹੀਂ ਹੋਈ ਗਲੀਆਂ ਕੀ।
ਹੂੰ ਹੂੰ ਹੂੰ
ਏਡਾ ਏਡਾ ਖੱਬਲ ਖੜਿਆ ਗਲੀਆਂ 'ਚ।
ਜਿਹੜਾ ਨਜਾਇਜ਼ ਕਬਜ਼ਾ ਹੋ ਰਿਹਾ ਚੋਈ ਦੇ ਵਿੱਚ, ਉਹ ਕਿਸ ਤਰ੍ਹਾਂ ਦੇਖਦੇ ਹੋ?
ਸਰ ਉਹ ਵੀ ਹਟਣਾ ਚਾਹੀਦਾ ਜਿਹੜਾ ਫਿਰ ਜਦ ਵਿੱਚ ਮਕਾਨ ਬਣ ਗਏ ਤਾਂ ਚੋਈ ਦਾ ਪਾਣੀ ਲੰਘੂਗਾ ਕਿੱਥੇ?
ਹੂੰ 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 ਕੀ ਮੰਗ ਕਰਦੇ ਹੋ?
ਕੰਧਾਂ ਨੂੰ ਹੀ ਲੱਗੂਗਾ ਪਾਣੀ। ਸਰ ਮੰਗ ਇਹੀ ਕਰਦੇ ਆ, ਚੋਈ 'ਚ ਪੈਪ ਪੈਣੇ ਚਾਹੀਦੇ, ਸਫਾਈ ਹੋਣੀ ਚਾਹੀਦੀ ਹੈ। ਇਹ ਸੀਵਰੇਜ ਕੇ ਪੈਪ ਚੋਈ ਕੇ ਵੀ ਤੇ ਹਟਣੇ ਚਾਹੀਦੇ ਹੈ।
ਠੀਕ।
ਹਾਂਜੀ, ਗਲੀਆਂ ਕੀ ਸਫਾਈ ਹੋਣੀ ਚਾਹੀਦੀ ਸਰ, ਗੰਦ ਦੇਖੋ ਕਿੰਨਾ ਜ਼ਿਆਦਾ ਹੈ ਇੱਥੇ। ਹਾਂਜੀ।
ਸੋ ਦੇਖ ਸਕਦੇ ਹੋ, ਇਲਾਕਾ ਵਾਸੀ ਜਿਹੜੇ ਹੈ ਮੰਗ ਕਰਦੇ ਨਜ਼ਰ ਆ ਰਹੇ ਨੇ ਵੀ ਜਿਹੜਾ ਨਜਾਇਜ਼ ਕੀਤ- ਕਬਜ਼ਾ ਕੀਤਾ ਜਾ ਰਿਹਾ, ਉਸ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤ- ਕ- ਕਰੀ ਜਾਣੀ ਚਾਹੀਦੀ ਹੈ ਤੇ ਜਿਹੜੀ ਚੋਈ ਦਾ ਹਾਲ ਹੈ ਉਸ ਦੀ ਸਫਾਈ ਵੀ ਹੋਣੀ ਚਾਹੀਦੀ ਹੈ। ਹਾਲਾਂਕਿ ਤੁਸੀਂ ਚ- ਚੋਈ ਦੇ ਵਿੱਚ ਦੇਖਿਆ, ਇੱਥੇ ਵੀ ਸਾਈਡ ਤੇ ਵੀ ਬਿਲਕੁਲ ਕੋਈ ਪ੍ਰਬੰਧ ਨਹੀਂ ਹੈ ਵੀ ਕੋਈ ਬੱਚਾ ਖੇਡਦਾ ਹੋਵੇ ਜਾਂ ਕੋਈ ਬਾਈਕ ਚ- ਚਾਲਕ ਇੱਥੋਂ ਜਾਂਦਾ ਹੋਵੇ ਇਸ ਦੇ ਵਿੱਚ ਡਿੱਗ ਸਕਦਾ, ਇਹਦਾ ਵੀ ਕੋਈ ਜਿਹੜਾ ਹੈ ਅ, ਪ੍ਰਬੰਧ ਨਹੀਂ ਕੀਤਾ ਗਿਆ। ਦੇਖ ਸਕਦੇ ਹੋ ਅ, ਕਿੱਦਾਂ ਜਿਹੜੀ ਹੈ ਚੋਈ ਦਾ ਆਲਾ ਦੁਆਲਾ ਜਿਹੜਾ ਖੁੱਲ੍ਹਾ ਪਿਆ, ਇਸ ਨੂੰ ਵੀ ਜਿਹੜਾ ਹੈ ਅ, ਪੱਕੇ ਤੌਰ ਤੇ ਜਿਹੜਾ ਬੰਦ ਕੀਤਾ ਜਾਣਾ ਚਾਹੀਦਾ ਤੇ ਇਹਦੀ ਸਫਾਈ ਵੀ ਕੀਤੀ ਜਾਣੀ ਚਾਹੀਦੀ ਹੈ। ਹੁਣ ਦੇਖਣਾ ਹੋਏਗਾ ਵੀ ਨਗਰ ਕੌਂਸਲ ਕਦ ਜਾਗਦਾ ਹੈ, ਕਦ ਇਸ ਦੇ ਚੋਈ ਦੀ ਜਿਹੜੀ ਸਫਾਈ ਜਿਹੜੀ ਹੈ ਕੀਤੀ ਜਾਂਦੀ ਆ।
ਮੇਰਾ ਨਾਂ ਹਰਮਿੰਦਰ ਕੌਰ ਡਾਂਗੀ,
ਹਾਂਜੀ, ਕਿਹੜਾ ਨੰਬਰ ਵਾਰਡ ਦੇ ਐਮ ਸੀ ਹੈ ਜੀ?
ਵਾਰਡ ਨੰਬਰ ਦਸ।
ਅਤੇ ਜਿਸ ਤਰ੍ਹਾਂ ਮੁਹੱਲਾ ਨਿਵਾਸੀ ਜਿਹੜੇ ਨੇ ਇਲਜ਼ਾਮ ਲਾ ਰਹੇ ਨੇ ਕਿ ਜਿਹੜੀ ਹੈ ਚੋਈ ਦੇ ਉੱਪਰ ਨਜਾਇਜ਼ ਕਬਜ਼ੇ ਹੋ ਰਹੇ ਨੇ ਅਤੇ ਉਹ ਜਿਹੜੇ ਹੈ ਐਮ ਸੀ ਦੇ ਉਸ 'ਤੇ ਹੋ ਰਹੇ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਐਮ ਸੀ ਦੇ ਥਰੂ ਤਾਂ ਕੋਈ ਨਹੀਂ ਹੋ ਰਿਹਾ ਹੈਗਾ। ਐਮ ਸੀ ਰੋਕ ਕਰ ਰਹੇ ਹੈਗੇ ਆ ਆਪਣੇ ਆਫਿਸ ਦੇ ਵਿੱਚ ਜਾ ਕੇ, ਕਮੇਟੀ ਦੇ ਸਾਡੇ ਨਗਰ ਕੌਂਸਲਰ ਦੇ ਜਾ ਕੇ, ਪਰ ਉਹ ਕੁਝ ਅੱਗੇ ਕਾਰਵਾਈ ਨਹੀਂ ਕਰ ਰਹੇ ਹੈਗੇ।
ਜੀ, ਅਤੇ ਤੁਹਾਡੇ
ਈਓ ਨੂੰ ਵੀ ਅਸੀਂ ਕਿਹਾ ਹੈਗਾ, ਬਾਕੀ ਅਸੀਂ ਦਰਖਾਸਤ ਵੀ ਉੱਥੇ ਲਿਖੀ ਹੋਈ ਹੈ ਸਾਡੀ ਇਸ ਬਾਰੇ, ਪਰ ਤੁਸੀਂ ਜਾ ਕੇ ਪਤਾ ਕਰ ਲਓ ਵੀ ਅਸੀਂ ਸਹੀ ਹੈ ਜਾਂ ਗਲਤ ਹੈ।
ਜੀ ਮੈਡਮ, ਜਿਸ ਤਰ੍ਹਾਂ ਜਿਹੜੇ ਉੱਥੇ ਚੋਈ ਲੰਘ ਰਹੀ ਹੈ, ਚੋਈ ਦੀ ਸਫਾਈ ਵੀ ਨਹੀਂ ਹੋਈ ਹੈਗੀ, ਤੁਸੀਂ ਐਮ ਸੀ ਓ ਵਾਰਡ ਦੇ, ਬਰਸਾਤ ਦਾ ਸੀਜ਼ਨ ਆ ਰਿਹਾ ਅਤੇ ਉਹਦੀ ਸਫਾਈ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਨਹੀਂ, ਚੋਈ ਦੀ ਤਾਂ ਅਸੀਂ ਸਫਾਈ ਪਹਿਲਾਂ ਹੀ ਕਰਵਾਤੀ, ਮੀਂਹ ਪੈਣੇ ਤੋਂ ਪਹਿਲਾਂ ਹੀ, ਬਾਰਿਸ਼ਾਂ ਸ਼ੁਰੂ ਹੋਣੇ ਤੋਂ ਪਹਿਲਾਂ ਹੀ ਅਸੀਂ ਸਫਾਈ ਕਰਤੀ ਹੈ। ਸਾਡੇ ਕੋਲ ਫੋਟੋਆਂ ਵੀ ਹੈਗੀਆਂ।
ਤੇ ਹੁਣ ਹੁਣ ਗੰਦਗੀ ਦਾ ਢੇਰ ਜਿਹੜਾ ਬਣਿਆ ਹੋਇਆ ਉੱਥੇ ਇਸ ਟਾਈਮ ਫਿਲਹਾਲ?
ਉਹ ਤਾਂ ਹੋ ਹੀ ਜਾਂਦਾ ਹੈਗਾ। ਹੁਣ ਜਿੱਥੇ ਜਿੱਥੇ ਸਾਡੇ ਤੋਂ ਸਫਾਈ ਹੁੰਦੀ ਹੈਗੀ ਹੈ, ਉੱਥੇ ਉੱਥੇ ਅਸੀਂ ਕਰ ਦਿੰਦੇ। ਹੁਣ ਅਸੀਂ ਸਾਰੇ ਚੈਂਬਰ ਸਾਫ਼ ਕੀਤੇ।
ਜੀ।
ਹੁਣ ਅਸੀਂ ਸਾਰੇ ਜਿੰਨੇ ਵੀ ਚੈਂਬਰ ਹੈਗੇ ਆ ਵਾਟਰ ਦੇ ਨਾਲੇ ਹੈਗੇ, ਉਹ ਸਾਰੇ ਅਸੀਂ ਸਾਫ਼ ਕਰਵਾਏ ਹੈਗੇ।
ਮੈਡਮ, ਤੁਹਾਡੇ ਵਾਰਡ ਦੇ ਜਿਹੜੇ ਨੇ ਮੁਹੱਲਾ ਨਿਵਾਸੀ ਨੇ, ਉਹ ਇਲਜ਼ਾਮ ਲਾ ਰਹੇ ਨੇ ਕਿ ਐਮਸੀ ਜਿਹੜੇ ਨੇ ਸਫਾਈ ਕਰਮਚਾਰੀਆਂ ਨੂੰ ਅ, ਜਿਹੜੀ ਹੈ ਸਫਾਈ ਕਰਨ ਦੇ ਲਈ ਉੱਥੇ ਪਹੁੰਚਣ ਨਹੀਂ ਦਿੰਦੇ, ਉਹ ਰੋਕ ਦਿੰਦੇ ਨੇ ਵੀ ਜਦੋਂ ਤੱਕ ਉਹਨਾਂ ਕੋਲ ਨਹੀਂ ਆਉਣਗੇ ਉਦੋਂ ਤੱਕ ਨਹੀਂ।
ਨਹੀਂ, ਇਹ ਤਾਂ ਬਹੁਤ ਜ਼ਿਆਦਾ ਗਲਤ ਹੈ ਜੀ। ਜਿਹੜੇ ਸਾਡੇ ਸਫਾਈ ਕਰਮਚਾਰੀ ਹੈਗੇ ਆ ਵੀ ਸਾਡੇ ਘਰ ਦਾ ਕੂੜਾ ਚੱਕ ਕੇ ਲੈ ਕੇ ਜਾਂਦੇ ਹੈਗੇ ਜਿਹੜੇ, ਉਹਨਾਂ ਨੂੰ ਇਹਨੇ ਬਾਹਰ ਦੇ ਆ ਗਏ ਸੀਗੇ ਸਾਡੀ ਕਲੋਨੀ ਦੇ ਵਿੱਚ ਵੀ ਉਹ ਕੂੜਾ ਚੱਕਣਗੇ, ਪਰ ਅਸੀਂ ਸਾਡੇ ਜਿਹੜੇ ਪੁਰਾਣੇ ਹੈਗੇ ਆ ਕੂੜਾ ਚੱਕਣ ਵਾਲੇ, ਤੁਸੀਂ ਉਹਨਾਂ ਨੂੰ ਹੀ ਪੁੱਛ ਲਿਓ, ਉਹ ਰੋਂਦੇ ਹੋਏ ਸਾਡੇ ਕੋਲ ਆਏ ਵੀ ਸਾਡੀ ਰੋਜੀ ਰੋਟੀ ਨਾ ਖੋਹੋ ਤੁਸੀਂ, ਵੀ ਸਾਨੂੰ ਲਾਓ। ਤਾਂ ਮੈਂ ਜਾ ਕੇ ਸਾਰੀ ਕਲੋਨੀ ਦੇ ਵਿੱਚ ਕਹਿ ਕੇ ਆਈ ਹੈਗੀ।
ਮੈਡਮ, ਉੱਥੇ ਦੀਵਾਰ ਵੀ ਕੋਈ ਨਹੀਂ ਬਣੀ ਹੋਈ, ਕੋਈ ਵੀ ਉੱਥੇ ਬੱਚਾ ਖੇਡਦਾ ਹੋ ਗਿਰ ਸਕਦਾ, ਕੋਈ ਵੀ ਮਿਸਹੈਪਨਿੰਗ ਹੋ ਸਕਦੀ ਕਿਸ ਕਰਕੇ।
ਕਿੱਥੇ?
ਚੋਈ ਦੇ ਨਾਲ ਕੋਈ ਵੀ ਦੀਵਾਰ ਨਹੀਂ ਬਣੀ ਹੋਈ ਬਿਲਕੁਲ ਵੀ।
ਹਾਂਜੀ, ਅਸੀਂ ਅਸੀਂ ਤਾਂ ਕਹਿ ਰਹੇ ਹੈਗੇ ਆ ਜੀ ਆਫਿਸ ਦੇ ਵਿੱਚ ਜਾ ਕੇ, ਪਰ ਉੱਥੇ ਅੱਗੇ ਕੋਈ ਕਾਰਵਾਈ ਨਹੀਂ ਕਰ ਰਹੇ ਹੈਗੇ।
ਫੰਡ ਨਹੀਂ ਮਿਲਦੇ ਜਾਂ ਕਾਰਵਾਈ ਨਹੀਂ ਹੁੰਦੀ?
ਸਾਡੇ ਕਾਰਵਾਈ ਨਹੀਂ ਹੁੰਦੀ ਹੈ ਜੀ।
ਦੋ ਫੰਡ ਮਿਲਦੇ?
ਹਾਂਜੀ।
ਫੰਡ ਨਹੀਂ ਮਿਲਦੇ।
ਫੰਡ ਵੀ ਨਹੀਂ ਮਿਲ ਰਹੇ ਸਾਨੂੰ। ਸਾਨੂੰ ਸਾਡਾ ਕੰਮ ਕੋਈ ਨਹੀਂ ਹੋ ਰਿਹਾ ਜਿਹੜੇ ਅਸੀਂ ਹਾਂਜੀ ਹਾਂ, ਨਗਰ ਕੌਂਸਲ ਦੇ ਵਿੱਚ ਜਿਹੜੇ ਇਹਨੇ ਇਹਨਾਂ ਦੇ ਵਿੱਚ ਹੀ ਪਤਾ ਨਹੀਂ ਕੀ ਹੈਗਾ।
ਮਤਲਬ ਤੁਹਾਡਾ ਕਹਿਣਾ ਮਤਲਬ ਤੁਹਾਡਾ ਕਹਿਣਾ ਹੁੰਦਾ ਨਗਰ ਕੌਂਸਲ ਕੁਝ ਨਹੀਂ ਕਰਦਾ?
ਅਸੀਂ ਤਾਂ ਜਾ ਕੇ ਕਹਿੰਦੇ ਹੈਗੇ, ਪਰ ਸਾਡੇ ਕੰਮ ਪੂਰੇ ਨਹੀਂ ਹੁੰਦੇ।
ਤੇ ਤੁਹਾਡੇ ਮੁਹੱਲੇ ਵਾਸੀਆਂ ਵੱਲੋਂ ਕੁਝ ਐਲੀਗੇਸ਼ਨ ਲਗਾਏ ਜਾ ਰਹੇ ਵੀ ਉਹ ਜਦ ਤੁਹਾਡੇ ਘਰ ਜਾਂਦੇ ਤੁਸੀਂ ਮਿਸਬਿਹੇਵ ਕਰਦੇ ਹੋ ਉਹਨਾਂ ਨਾਲ।
ਨਹੀਂ ਨਹੀਂ ਜੀ, ਇੱਕ ਤੁਸੀਂ ਕਹਿ ਦਿਓ ਵੀ ਪ੍ਰੂਫ, ਜਿਹੜੇ ਕਹਿੰਦੇ ਹੈਗੇ ਆ ਵੀ ਪ੍ਰੂਫ ਦੇ ਦਿਓ, ਵੀ ਮੇਰੇ ਕੋਲ ਆ ਕੇ ਕਹੋ ਵੀ ਵੀ ਮੈਂ ਉਹਨਾਂ ਦੇ ਨਾਲ ਮਿਸਬਿਹੇਵ ਕਰੀ।
ਇੱਕ ਪ੍ਰੂਫ ਬੰਦ ਕਰ ਦਿਓ।
ਮੈਂ ਉਹਨਾਂ ਨੂੰ ਘਰ ਬਿਠਾਉਂਦੀ ਹੈਗੀ, ਸਾਰਾ ਪਿਆਰ ਨਾਲ ਗੱਲ ਕਰਦੀ ਹੈਗੀ।
IBN Punjab news ਦੇ ਲਈ ਬਨੂੜ ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ।